ਉਹਲੇ ਮਹਾਨ ਯੋਧੇ ਸ਼ਹੀਦ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾ ਜੰਦਾ ਮੁਕਾਬਲਾ ਕੀਤਾ ਆ ਉਸ ਸਮੇਂ ਕੁਝ ਗਦਾਰਾਂ ਦੇ ਕਾਰਨ ਕਰਕੇ ਸਰਦਾਰ ਸ਼ਾਮ ਸਿੰਘ ਤਾਰੀ ਵਾਲੇ ਮੁਚੇ ਵਰਗਲੀ ਕੀਤੀ ਆ ਈ ਇਕੱਲੇ ਪੇਂਡ ਲਈ ਜਾਂ ਪਰਿਵਾਰ ਲਈ ਉਹਨਾਂ ਨਹੀਂ ਕੀਤੀ ਅਸੀਂ ਹਰ ਵਾਰ ਸਰਕਾਰਗੇ ਈਹੀ ਬੇਨਤੀ ਕਰਦੇ ਆ ਏਸ ਈ ਸਰਕਾਰ ਵੱਲੋਂ ਸੁਨਿਆ ਆਵੇ 10 ਫਰਵਰੀ ਨੂੰ ਸ਼ਹੀਦੀ ਦਿਹਾੜਾ ਏ ਪਰ ਅਸੀਂ ਸਾਡੀ ਮਾੜੀ ਕਿਸਮਤ ਇਹ ਆ ਹਰ ਸਾਲ ਅਸੀਂ ਦਫ਼ਤਰਾਂ ਦੇ ਚੱਕਰ ਲਾਉਨੇ ਆ ਜਦੋਂ ਕਿਤੇ ਇਲੈਕਸ਼ਨਾਂ ਹੋਣ ਫੇਰ ਤੇ ਇਸ ਸ਼ਹੀਦੀ ਦਿਹਾੜੇ ਨੂੰ ਭੁੱਲੀ ਜਾਂਦੇ ਆ ਬਹੁਤ ਜ਼ਿਆਦਾ ਜੋ ਮਿਸਰੀ ਹੋਏ ਨੇ ਤੇ ਤਕਰੀਬਨ 70 ਅੱਜ ਸਾਰੀ ਪ੍ਰੈਸ ਵੱਲੋਂ ਇੱਥੇ ਇਕੱਠੇ ਹੋ ਹੁੰਦਾ ਬਹੁਤ ਬਹੁਤ ਧੰਨਵਾਦ ਅੱਜ ਦਾ ਸਾਡਾ ਪ੍ਰੈਸ ਪ੍ਰੈਸ ਕਾਨਫਰੰਸ ਕਰਨ ਦਾ ਮੇਨ ਮੁੱਦਾ ਜਨਮਹਾਨ ਜਰਨੈਲ ਸਰਦਾਰ ਸ਼ਾਮ ਸਿੰਘ ਔਟਾਰੀ ਵਾਲਿਆਂ ਦਾ 179ਵਾਂ ਸ਼ਹੀਦੀ ਦਿਹਾੜਾ ਆਇਆ ਸਾਡੀ ਪੰਜਾਬ ਸਰਕਾਰ ਅੱਗੇ ਬਹੁਤ ਪੁਰਾਣੇ ਸਮੇਂ ਤੋਂ ਮੰਗਿਆ ਲਗਭਗ ਪਿਛਲੇ 25 ਸਾਲ ਤੋਂ ਅਸੀਂ ਪੰਜਾਬ ਸਰਕਾਰ ਦੇ ਹਰ ਵੇਲੇ ਇਹੋ ਹੀ ਉਹਨਾਂ ਦੇ ਅੱਗੇ ਰਿਕੁਐਸਟ ਕਰਦੇ ਆ ਰਹੇ ਹਾਂ ਇਸ ਸ਼ਹੀਦੀ ਦਿਹਾੜੇ ਨੂੰ ਗਜ਼ਰਡ ਦੇ ਵਿੱਚ ਪਾ ਕੇ ਨੋਟੀਫਿਕੇਸ਼ਨ ਕਰਕੇ ਗਜ਼ਰਡ ਦੇ ਵਿੱਚ ਦਰਜ ਕੀਤਾ ਜਾਵੇ ਤਾਂ ਕਿ ਇਹ ਸ਼ਹੀਦੀ ਦਿਹਾੜਾ ਸਾਨੂੰ ਹਰ ਸਾਲ ਦਫ਼ਤਰਾਂ ਦੇ ਪਿੱਛੇ ਭੱਜ-ਭੱਜ ਕੇ ਮਨਜ਼ੂਰੀ ਨਾ ਲੈਣੀ ਪਵੇ ਤੇ ਇਸ ਵਿਸ਼ੇ ਵਿੱਚ ਅਸੀਂ ਪਿਛਲੇ 25 ਸਾਲ ਤੋਂ ਸੰਘਰਸ਼ ਕਰ ਰਹੇ ਹਾਂ ਹਰ ਸਾਲ ਸਾਨੂੰ ਇਹੋ ਹੀ ਝੂਠੇ ਵਾਅਦੇ ਕੀਤੇ ਜਾਂਦੇ ਆ ਕਿ ਇਹ ਆਉਂਦੇ ਸਾਲ ਨੂੰ ਹੋ ਜਾਏਗਾ ਪਰ ਅਜੇ ਤੱਕ ਇਹ ਵਾਲਾ ਜਿਹੜਾ ਆ ਸਰਕਾਰ ਵੱਲੋਂ ਫੈਸਲਾ ਨਹੀਂ ਲਿਆ ਗਿਆ ਸਾਡੀ ਹੋਰ ਕੋਈ ਕਿਸੇ ਕਿਸਮ ਦੀ ਮੰਗ ਨਹੀਂ ਸਾਡੀ ਸਰਕਾਰ ਦੇਗੇ ਇਹੋ ਹੀ ਮੰਗਿਆ ਇਸ ਹੀ ਦੀ ਦਿਹਾੜੇ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਰਾਜ ਪੱਧਰ ਦੇ ਉੱਤੇ ਹਰ ਸਾਲ ਸੈਲੀਬ੍ਰੇਟ ਕੀਤਾ ਜਾਵੇ ਹੁਣ ਉਹ ਇਲਾਕੇ ਦੇ ਸਾਰੇ ਪਿੰਡ ਦੇ ਮੋਤਵਾਰ ਸਾਰੇ ਬੈਠੇ ਹੋਏ ਨੇ ਜਿਹੜੇ ਸ਼ਹੀਦ ਸਰਦਾਰ ਸ਼ਾਮ ਸਿੰਘ ạtਾਰੀ ਵਾਲੇ ਸੀ ਇਹ ਇਕੱਲੇ ạtਾਰੀ ਪਿੰਡ ਦੇ ਸ਼ਹੀਦ ਨਹੀਂ ਸੀ ਇਹ ਸਮੁੱਚੇ ਪੰਜਾਬ ਲਈ ਇਹਨਾਂ ਨੇ ਸ਼ਹਾਦਤ ਕੀਤੀ ਆ ਜਿਵੇਂ ਕਿ ਸਰਦਾਰ ਭਗਤ ਸਿੰਘ ਯੋਧੇ ਹੋਏ ਆ ਸ਼ਹੀਦ ਹੋਇਆ ਉਸੇ ਤਰ੍ਹਾਂ ਇਹਨਾਂ ਦੀ ਸ਼ਹਾਦਤ ਬਹੁਤ ਵੱਡੇ ਪੱਧਰ ਤੇ ਆ ਇਹ ਉਹਲੇ ਮਹਾਨ ਯੋਧੇ ਸ਼ਹੀਦ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਅੰਗਰੇਜ਼ਾਂ ਦਾ ਮੁਕਾਬਲਾ ਕੀਤਾ ਆ ਉਸ ਸਮੇਂ ਕੁਝ ਗਦਾਰਾਂ ਦੇ ਕਾਰਨ ਕਰਕੇ ਸਰਦਾਰ ਸ਼ਾਮ ਸਿੰਘ ਤਾਰੀ ਵਾਲੇ ਇਹ ਵਾਲੀ ਜੰਗ ਜਿੱਤ ਕੇ ਹਾਰ ਗਏ ਸੀ ਇਹ ਵਾਲੀ ਸ਼ਹਾਦਤ ਉਹਨਾਂ ਸਮੁੱਚੇ ਪੰਜਾਬ ਲਈ ਕੀਤੀ ਆ ਸਮੁੱਚੇ ਵਰਗ ਲਈ ਕੀਤੀ ਆ ਇਹ ਇਕੱਲੇ ਪਿੰਡ ਲਈ ਜਾਂ ਪਰਿਵਾਰ ਲਈ ਉਹਨਾਂ ਨਹੀਂ ਕੀਤੀ ਅਸੀਂ ਹਰਵਾਰ ਸਰਕਾਰਗੇ ਇਹੋ ਹੀ ਬੇਨਤੀ ਕਰਦੇ ਆ ਇਸਹੀ ਦੇ ਦਿਹਾੜੇ ਨੂੰ ਸਰਕਾਰ ਮਨਾਵੇ ਸਾਨੂੰ ਸਰਕਾਰ ਵੱਲੋਂ ਸੁਨੇਹਾ ਆਵੇ 10 ਫਰਵਰੀ ਨੂੰ ਸ਼ਹੀਦੀ ਦਿਹਾੜਾ ਹੈ ਪਰ ਅਸੀਂ ਸਾਡੀ ਮਾੜੀ ਕਿਸਮਤ ਇਹ ਆ ਹਰ ਸਾਲ ਅਸੀਂ ਦਫ਼ਤਰਾਂ ਦੇ ਚੱਕਰ ਲਾਉਂਦੇ ਆ ਉਸ ਤੋਂ ਬਾਅਦ ਸਾਨੂੰ ਮੈਸੇਜ ਮਿਲਦਾ ਹੈ ਵੀ ਇਹ ਤੁਹਾਡਾ ਏਸਵਾਲ ਰਾਜਪਦਰੀ ਮਨਜ਼ੂਰ ਹੋ ਗਿਆ ਹੈ ਇਹ ਸਾਨੂੰ ਅਖੀਰਲੇ ਆ ਟਾਈਮਾਂ ਚ ਮਿਲਦਾ ਆ ਜਦੋਂ ਕਿ ਇਹ ਇਲੈਕਸ਼ਨਾਂ ਹੋਣ ਫੇਰ ਤੇ ਇਸ ਸ਼ਹੀਦੀ ਦਿਹਾੜੇ ਨੂੰ ਭੁੱਲੀ ਜਾਂਦੇ ਬਹੁਤ ਜ਼ਿਆਦਾ ਵਿੱਚੋਂ ਮਿਸੂਈ ਹੋਏ ਨੇ ਤੇ ਤਕਰੀਬਨ 70% ਹੋਏ ਆ ਬਾਕੀ ਜਿਹੜੇ ਇਹ ਰਹਿਣ ਦਿੰਦੇ ਆ ਜੀ ਸਿੱਤੂ ਸਾਹਿਬ ਕੀ ਕਾਰਨ ਸਮਝਦੇ ਰਾਜਨੀਤਿਕ ਲੀਡਰ ਵੀ ਜਿਹੜੇ ਪ੍ਰੋਗਰਾਮ ਕਰਦੇ ਰਹੇ ਹੋ ਇਤਿਹਾਸਕ ਸਥਾਨ ਹੈਗਾ ਇੱਥੇ ਪ੍ਰੋਗਰਾਮ ਵੀ ਹੋਏ ਆ ਲੀਡਰ ਵੀ ਆਉਂਦੇ ਆ ਤੇ ਫਿਰ ਕੀ ਕਾਰਨ ਸਮਝਦੇ ਕਿ ਜਿਹੜਾ ਹਲੇ ਤੱਕ ਵੀ ਇਦਾਂ ਵੱਲੋਂ ਜਿਹੜਾ ਨਹੀਂ ਉੱਤੇ ਕੀਤਾ ਜਾ ਰਿਹਾ ਸਭ ਤੋਂ ਵੱਡਾ ਕਾਰਨ ਹੈ ਜੀ ਵੇਖੋ ਅਸੀਂ ਕਿਸੇ ਪੋਲੀਟੀਕਲ ਬੇਸ ਤੇ ਨਹੀਂ ਬੈਠੇ ਅਸੀਂ ਜਿਹੜੇ ਆ ਬਿਲਕੁਲ ਨਾਨ ਪੋਲੀਟੀਕਲ ਦੇ ਉੱਤੇ ਏਵਲੀ ਕਾਨਫਰੰਸ ਕਰ ਰਹੇ ਆ ਮੇਨ ਕਾਰਨ ਹੈ ਜੀ ਜੇ ਦੇ ਇੱਥੇ ਕੋਈ ਵੋਟਾਂ ਦਾ ਤਕੜਾ ਮਸਲਾ ਹੋਵੇ ਬਹੁਤ ਜ਼ਿਆਦਾ ਫੇਰ ਤੇ ਮੇਰੇ ਖਿਆਲ ਦੇ ਵਿੱਚ ਅੱਜ ਤੋਂ 30 ਸਾਲ ਪਹਿਲਾਂ ਹੀ ਹੋ ਗਿਆ ਹੁੰਦਾ ਪਰ ਜਿੱਥੇ ਸ਼ਹੀਦਾਂ ਦਾ ਮਾਮਲਾ ਆਉਂਦਾ ਜਿਹੜੇ ਪੰਜਾਬ ਦੇ ਮੇਨ ਹੀਰੇ ਯੋਧੇ ਹੁੰਦੇ ਆ ਇਹਨਾਂ ਚੀਜ਼ਾਂ ਨੂੰ ਬਹੁਤ ਪਿੱਛੇ ਕਰ ਦਿੱਤਾ ਜਾਂਦਾ ਆ ਹਾਂ ਜੇ ਕੋਈ ਅੱਜ ਜਿਮਨੀ ਚੋਣ ਹੋ ਜੇ ਕੋਈ ਇਲੈਕਸ਼ਨ ਹੋ ਜੇ ਇੱਥੇ ਸਾਰੀਆਂ ਹੀ ਪਾਰਟੀਆਂ ਆ ਜਾਣਗੀਆਂ ਜਿਹੜੇ ਪੁਰਾਣੀਆਂ ਸਰਕਾਰਾਂ ਦੇ ਮੁੱਖ ਮੰਤਰੀ ਵੀ ਆਉਂਦੇ ਰਹੇ ਆ ਮੰਤਰੀ ਵੀ ਸਾਡੇ ਸਾਰੇ ਆਉਂਦੇ ਆ ਪਰ ਸਾਨੂੰ ਹਰ ਸਾਲ ਇਹੋ ਹੀ ਯਕੀਨ ਦਵਾ ਕੇ ਜਾਂਦੇ ਆ ਬੀ ਤੋੜਾ ਜਿਹੜਾ ਆ ਅਗਲੇ ਸਾਲ ਤੋਂ ਨੋਟੀਫਿਕੇਸ਼ਨ ਚ ਪੈ ਜਾਏਗਾ ਪਰ ਅਜੇ ਤੱਕ ਉਹ ਵਾਲਾ ਦਿਹਾੜਾ ਨਹੀਂ ਆਇਆ ਹੁਣ ਵੀ ਆ ਸਾਡਾ ਕੱਲ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਰਾਜਪੱਤਰ ਦੇ ਉੱਤੇ ਮਨਜ਼ੂਰ ਹੋ ਗਿਆ ਆ ਸਾਡੀ ਕੋਈ ਵੀ ਜ਼ਿਲ੍ਹਾ ਪ੍ਰਬੰਧਕ ਕਿਸੇ ਨਾਲ ਕੋਈ ਮੰਗਣੀ ਸਾਡੀ ਤੇ ਪੰਜਾਬ ਸਰਕਾਰ ਦੇ ਸੀਐਮ ਸਾਹਿਬ ਅੱਗੇ ਮੰਨ ਦੇ ਮੰਗਿਆ ਮਾਨ ਸਾਹਿਬ ਇਸ ਟਾਈਮ ਤੁਹਾਨੂੰ ਵਾਇਗਰੂ ਨੇ ਬੜਾ ਵੱਡਾ ਉਤਮਾ ਦਿੱਤਾ ਹੈ ਤੁਸੀਂ ਇਹ ਸ਼ਹੀਦਾਂ ਦੇ ਵਾਸਤੇ ਤੇ ਸ਼ਹੀਦਾਂ ਦੇ ਸਿਰ ਦੇ ਉੱਤੇ ਹੀ ਪੰਜਾਬ ਚ ਆਏ ਜੇ ਇਹਨਾਂ ਨੇ ਸਭ ਤੋਂ ਪਹਿਲਾਂ ਸਰਦਾਰ ਭਗਤ ਸਿੰਘ ਦੀ ਆਵਾਜ਼ ਬੁਲੰਦ ਕੀਤੀ ਸੀਗੀ ਉਹ ਵੀ ਸ਼ਹੀਦ ਸੀਗੇ ਤੇ ਸਰਦਾਰ ਸ਼ਾਮ ਸਿੰਘ ਟਾਰੀ ਵਾਲੀ ਇਹਨਾਂ ਦੀ ਤੇ ਬਹੁਤ ਵੱਡੀ ਇਹਨਾਂ ਦੀ ਵੀ ਸ਼ਹਾਦਤ ਆ ਇਹਨਾਂ ਨੇ ਹਜ਼ਾਰਾਂ ਗੋਰੇ ਵੱਡੇ ਸੀਗੇ ਜੀ ਉਸ ਜੰਗ ਦੇ ਵਿੱਚ ਇਥੋਂ ਸਾਡੇ ਬਜ਼ੁਰਗ ਦੱਸਦੇ ਆ 1947 ਤੋਂ ਪਹਿਲਾਂ ਅੰਗਰੇਜ਼ ਅਫਸਰ ਜਦੋਂ ਅਟਾਰੀ ਤੋਂ ਲੰਘਦਾ ਸੀ ਇਸ ਸਮਾਧਾਂ ਤੋਂ ਹੋ ਕੇ ਜਾਂਦਾ ਸੀ ਇਸ ਜਗ੍ਹਾ ਨੂੰ ਉਹ ਸਲੂਟ ਕਰਕੇ ਜਾਂਦਾ ਸੀ ਉਹ ਬਹਾਦਰਾਂ ਦੀ ਕਬਰ ਕਰਦੇ ਸੀ ਭਾਵੇਂ ਉਹਨਾਂ ਨੇ ਇਸ ਜੰਗ 'ਚ ਉਹਨਾਂ ਨੂੰ ਸ਼ਹੀਦ ਨਹੀਂ ਕੀਤਾ ਸਾਡੇ ਨਾਲੋਂ ਜ਼ਿਆਦਾ ਤੇ ਉਹ ਸਨਮਾਨ ਦਿੰਦੇ ਸੀ ਬਾਰ-ਬਾਰ ਇਹੀ ਇਹਨਾਂ ਨੂੰ ਬੇਨਤੀ ਕਰਦੇ ਹਾਂ ਅਸੀਂ ਇਸ ਸਮਰੂਹਾਂ ਨੂੰ ਇਸ ਹੀ ਸ਼ਹੀਦੀ ਸਮਾਗਮ ਨੂੰ ਇਸ ਹੀ ਦੀ ਦਿਹਾੜੇ ਨੂੰ ਨੋਟੀਫਿਕੇਸ਼ਨ ਕਰਕੇ ਇਹਨੂੰ ਰਾਜ ਪੱਧਰ ਤੇ ਮਨਾਓ ਇਹਦੇ ਵਿੱਚ ਇਹ ਸਰਕਾਰ ਦਾ ਵੀ ਹਿੱਸਾ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਤੁਹਾਨੂੰ ਦੋਬਾਰੀਂ ਵਿਸ਼ਵਾਸ ਦਿਵਾਇਆ ਸੀ ਉਹਨਾਂ ਨੂੰ ਮਿਲੇ ਬਾਅਦ ਤੇ ਹਾਂਜੀ ਹਾਂਜੀ ਉਹਨਾਂ ਨੂੰ ਮਿਲੇ ਉਹ ਕਹਿੰਦੇ ਆ ਵੀ ਅਸੀਂ ਅੱਗੇ ਮਸਲਾ ਰੱਖਿਆ ਹੁਣ ਨਹੀਂ ਸਾਡੀ ਗੱਲਬਾਤ ਸੁਣੀ ਜਾ ਰਹੀ ਜੀ ਹੁਣ ਫਿਰ ਸਾਡੀ ਦੇ ਹੁਣ ਪ੍ਰੈਸ ਅਗੇ ਦੇਖੋ ਜਿਹੜੀ ਪ੍ਰੈਸ ਆ ਇਹ ਏਡੀ ਕੁ ਵੱਡੀ ਪਾਵਰ ਆ ਦੁਨੀਆ ਦੀ ਸਭ ਤੋਂ ਜਿਹੜੀ ਆਵਾਜ਼ ਆ ਉਹ ਪ੍ਰੈਸਰ ਉਠਾਉਂਦੀ ਆ ਹੁਣ ਤੁਸੀਂ ਸਾਡੇ ਇਹਦੇ ਵਿੱਚ ਬੜੇ ਤਕੜੇ ਜਰੀਏ ਜੇ ਮੀਡੀਏਟਰ ਜੇ ਤੇ ਅਸੀਂ ਉਮੀਦ ਕਰਦੇ ਆਂ ਵੀ ਅੱਜ ਦੀ ਜਿਹੜੀ ਪ੍ਰੈਸ ਮੀਟਿੰਗ ਆ ਪ੍ਰੈਸ ਕਾਨਫਰੰਸ ਹੈ ਇਹ ਸਾਡੀ ਕਾਮਯਾਬ ਹੋਏਗੀ ਤੇ ਸਰਕਾਰ ਸਾਡੀ ਗੱਲ ਮੰਨੇਗੀ ਸਾਨੂੰ ਹੋਰ ਕੁਛ ਨਹੀਂ ਚਾਹੀਦਾ ਦੂਸਰੀ ਗੱਲ ਆ ਇਹ ਅਟਾਰੀ ਜਿਹੜਾ ਭਾਰਤ ਦਾ ਸਭ ਤੋਂ ਪਹਿਲਾ ਪਿੰਡ ਆ ਐਂਟਰੈਂਸ ਦਾ ਜਦੋਂ ਤੁਸੀਂ ਸਾਰੇ ਇੰਡੀਆ ਵਿੱਚ ਐਂਟਰ ਕਰਦੇ ਜੇ ਭਾਰਤ ਦੀ ਐਂਟਰੈਂਸ ਇਸੇ ਪਿੰਡ ਤੋਂ ਆਉਂਦੀ ਆ ਜਦੋਂ ਇਹ ਸ਼ਹੀਦੀ ਦਿਹਾੜਾ ਮਨਾਇਆ ਜਾਏਗਾ ਨਾਲ ਇਸ ਪਿੰਡ ਨੂੰ ਬਹੁਤ ਉੱਚੇ ਲੈਵਲ ਤੇ ਡਿਵੈਲਪ ਕਰਨ ਕਿਉਂਕਿ ਇਹ ਇੰਡੀਆ ਦਾ ਫਰਸਟ ਐਂਟਰੀ ਪੁਆਇੰਟ ਆ ਇਹਦੇ ਤੇ ਵੱਧ ਤੋਂ ਵੱਧ ਇਨਵੈਸਟਮੈਂਟ ਕਰਨ ਪੈਣ ਨੂੰ ਬਿਊਟੀਫਿਕੇਸ਼ਨ ਕਰਨ ਇਹ ਬੜਾ ਤਗੜਾ ਇਤਿਹਾਸਿਕ ਪਿੰਡ ਹੈ ਜੀ ਠੀਕ ਹੈ